ਲੋ ਜੀ, ਅਸੀਂ ਹੋ ਗਏ ਆਂ ਫ੍ਰੀ, ਪੂਰੇ 12 ਵਜੇ ਫ੍ਰੀ ਹੋ ਗਏ ਆਂ। ਸਾਰਾ ਕੰਮ ਕਰਕੇ, ਕੱਪੜੇ ਵਗੈਰਾ ਧੋ ਕੇ ਤੇ ਫ੍ਰੀ ਹੋ ਗਏ ਆਂ। ਹੁਣ ਜਾਵਾਂਗੇ ਛੱਤ ਤੇ, ਤੇ ਕੀ ਕਹਿੰਦੇ ਆ, ਸੋਚਦੀ ਪਈ ਚਾਹ ਬਣਾਵਾਂ ਥੋੜ੍ਹੀ ਜਿਹੀ, ਤੇ ਚਾਹ ਪੀਂਦੇ ਆਂ। ਸੋ ਦੱਸਿਓ ਕਿਹੜਾ ਕਿਹੜਾ ਚਾਹ ਦਾ ਸ਼ੌਕੀਨ ਹੈ। ਤੇ ਚਾਹ ਦਾ ਸ਼ੌਕੀਨ ਹੈਗੀ, ਪਰ ਹੁਣ ਮੈਂ ਥੋੜ੍ਹੀ ਘੱਟ ਕਰਤੀ ਆ, ਕਿਉਂਕਿ ਮੇਰੇ ਨਾ ਜਦੋਂ ਦਿਲ ਕਰੇ ਮੈਂ ਉਦੋਂ ਪੀ ਲੈਂਦੀ ਹਾਂ ਚਾਹ, ਅਦਰਵਾਈਜ਼ ਮੈਂ ਨਹੀਂ ਪੀਂਦੀ ਹੈਗੀ। ਕੌਫੀ ਪੀਂਦੀ ਸੀ, ਉਹ ਕੌਫੀ ਬੰਦ ਕਰਤੀ ਹੈ। ਤੇ ਕੌਫੀ ਦੇ ਵੀ ਮੇਰੇ ਕੋਲ ਪਾਊਚ ਪਏ ਹੋਏ ਆ, ਪਰ ਉਹ ਵੀ ਹੁਣ ਪਏ ਦੇ ਆ ਮੇਰੇ ਕੋਲ, ਕਿਉਂਕਿ ਕੌਫੀ ਮੈਂ ਬੰਦ ਕੀਤੀ ਹੋਈ ਆ। ਤੇ ਕਦੀ ਕਦਾਈ ਪੀ ਲਈ ਦੀ ਆ, ਤੇ ਛੱਡੀ ਦਾ ਕੁਛ ਵੀ ਨਹੀਂ ਆ, ਸਭ ਕੁਛ ਖਾਣਾ ਚਾਹੀਦਾ। ਤੇ ਹੁਣ ਮੈਂ ਚਾਹ ਪੀਆਂਗੀ, ਮਸਾਲਾ ਵਗੈਰਾ ਜੋ ਪੀਸੇ ਦਾ ਵਾ, ਕਿਉਂਕਿ ਸਰਦੀਆਂ 'ਚ ਕਈਆਂ ਨੇ ਚਾਹ ਦਾ ਮਸਾਲਾ ਬਣਾਇਆ ਹੁੰਦਾ ਵਾ, ਲਾਚੀ, ਹਰੀ ਲਾਚੀ, ਮੋਟੀ ਲਾਚੀ ਪਾਈ ਹੁੰਦੀ ਆ, ਫਿਰ ਕੀ ਉਹਨੂੰ ਕਹਿੰਦੇ ਆ, ਦਾਲਚੀਨੀ ਤੇ ਹੋਰ ਵੀ ਦੋ ਤਿੰਨ ਚੀਜ਼ਾਂ ਹੁੰਦੀਆਂ ਵਾ, ਇਹਦਾ ਪਾਊਡਰ ਬਣਦਾ। ਇਹਨੂੰ ਚਾਹ 'ਚ ਪਾ ਕੇ ਤੇ ਬਣਾਓ ਤੇ ਚਾਹ ਬਹੁਤ ਹੀ first class and tasty tasty ਬਣਦੀ ਆ। ਤੇ ਮੈਂ ਵੀ ਇਹੀ ਪਾਊਡਰ ਬਣਾ ਕੇ ਰੱਖਿਆ ਆ, ਹੁਣ ਉਹ ਬਣਾ ਪਾਵਾਂਗੇ। ਉਹਨਾਂ ਇਹ ਵਾ ਕਿ ਤੁਹਾਡਾ ਥੋੜ੍ਹਾ ਗਲਾ ਗੁਲਾ ਸਹੀ ਰਹਿੰਦਾ ਵਾ, ਤੇ ਜਿਹੜਾ ਰਹਿਣਾ ਉਹ ਮਾੜਾ ਮੋਟਾ ਤੇ ਉਹ ਤਾਂ ਰਹਿਣਾ ਰਹਿਣਾ, ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਗਲੇ ਦਾ। ਤੇ ਹੁਣ ਮੈਂ ਚਾਹ ਬਣਾਵਾਂਗੀ, ਫਿਰ ਮੈਂ ਚਾਹ ਪੀਆਂਗੀ, ਧੁੱਪ 'ਚ ਬੈਠਾਂਗੀ। ਠੀਕ ਹੈ। ਲੋ ਜੀ, ਅਸੀਂ ਚੱਲੇ ਹਾਂ ਹੁਣ ਛੱਤ ਤੇ। ਰਜਾਈਆਂ ਰਜੂਈਆਂ ਕੱਢੀਆਂ ਸੀ, ਉਹਨਾਂ ਨੂੰ ਧੁੱਪ ਲਵਾਈ ਆ। ਤੇ ਪਹਿਲੇ ਕੱਲ੍ਹ ਕੱਢੀਆਂ ਸੀ ਥੋੜ੍ਹੀਆਂ ਜਿਹੀਆਂ, ਬਾਕੀ ਅੱਜ ਮੈਂ ਕੱਢੀ ਆਪਣੀ ਵਾਲੀ ਰਜਾਈ ਜਿਹੜੀ। ਤੇ ਧੁੱਪ ਬਹੁਤ ਤੇਜ਼ ਹੋ ਚੁੱਕੀ ਹੈ ਤੇ ਮਾਤਾ ਰਜਾਈਆਂ ਪਾਈਆਂ ਹੋਈਆਂ ਸੁੱਕਣੇ। ਚਲੋ ਜੀ, ਚਾय ਚਾय ਬਣਾਈਏ, ਚਾय। ਥੋੜ੍ਹਾ ਸਹੀ ਰਹਿੰਦਾ। ਬਾਕੀ ਧੁੱਪ ਤੇ ਬਹੁਤ ਤੇਜ਼ ਹੋ ਚੁੱਕੀ ਆ ਤੇ ਬਾਕੀ ਹੁਣ ਚਾਹ ਬਣਾਵਾਂਗੇ, ਚਾਹ ਪੀਆਂਗੇ। ਇਹ ਉਹੀ ਰੂਮ ਹੈ ਜਿਹੜਾ ਅਸੀਂ ਪੇਂਟ ਕੀਤਾ ਸੀ ਜੀ। ਇੱਥੇ ਕਲਰ ਕੀਤਾ ਹੋਇਆ ਸੀ ਪਰਪਲ ਸ਼ੇਡ, ਪਰਪਲ ਸ਼ੇਡ ਕੀਤੀ ਹੋਈ ਹੈ। ਇੱਕ ਪਾਸੇ ਡਾਰਕ ਹੈ, ਦੋ ਸਾਈਡ ਤੇ ਲਾਈਟ ਹੈ, ਪੇਂਟ ਕੀਤਾ ਹੈ। ਜ਼ਿਆਦਾ ਪੈ ਗਿਆ? ਮੈਂ ਤਾਂ ਘੱਟ ਹੀ ਪਾਇਆ। ਪੈ ਗਿਆ ਥੋੜ੍ਹਾ ਬਹੁਤ।
ਚਲ ਕੋਈ ਨਹੀਂ, ਵਾਧਾ ਘਾਟਾ ਹੁੰਦਾ ਰਹਿੰਦਾ। ਲਓ ਜੀ, ਚਾਹ 'ਚ ਪੈ ਗਿਆ ਮਿੱਠਾ ਤੇਜ਼ ਤੇ ਮੰਮੀ ਕਹਿੰਦੇ ਬਹੁਤ ਤੇਜ਼ ਆ। ਦੁੱਧ ਵਾਲਾ ਵੀ ਆ ਗਿਆ। ਫਰੈਂਡਸ, ਮੈਂ ਬਣਾ ਰਹੀ ਹਾਂ ਆਟੇ ਦਾ ਕੜਾਹ, ਤੇ ਜਿਹੜਾ ਗੁਰਦੁਆਰੇ 'ਚ ਬਣਦਾ, ਕਿਉਂਕਿ ਉਹ ਤੇ ਬਹੁਤ ਟੇਸਟੀ ਹੁੰਦਾ ਵਾ ਪ੍ਰਸ਼ਾਦ। ਤੇ ਇਹਨੂੰ ਕਹਿੰਦੇ ਘਰ ਵੀ ਬਣ ਜਾਂਦਾ ਵਾ। ਮੈਂ ਉਹ ਬਣਾ ਰਹੀ ਹਾਂ, ਮੇਰਾ ਮਨ ਕਰ ਰਿਹਾ ਸੀ ਖਾਣ ਨੂੰ ਕੁਛ ਮਿੱਠਾ, ਤੇ ਰੋਟੀ ਵਗੈਰਾ ਅਸੀਂ ਖਾ ਲਈ ਆ, ਤੇ ਮੈਂ ਕਿਹਾ ਚਲੋ ਕੜਾਹ ਬਣਾਉਂਦੇ ਹਾਂ। ਮੈਂ ਬਣਾਉਂਦੀ ਹਾਂ, ਕਦੀ ਕਦਾਈ ਬਣਾਈ ਦੀ ਆ। ਕੜਾਹ ਬਣਾਈਦਾ ਵਾਲਾ ਆਟੇ ਵਾਲਾ। ਤੇ ਸੋ ਪਹਿਲੇ ਇਹਨੂੰ ਆਟੇ ਨੂੰ ਭੁੰਨ ਲਈਦਾ ਦੇਸੀ ਘਿਓ 'ਚ ਇਹਨੂੰ ਚੰਗੀ ਤਰ੍ਹਾਂ, ਫਿਰ ਹੌਲੀ ਹੌਲੀ ਮਤਲਬ ਹਿਲਾਈ ਜਾਈਦਾ, ਭੁੰਨੀ ਜਾਈਦਾ ਵਾ, ਫਿਰ ਇਹ 'ਚ ਗਰਮ ਪਾਣੀ ਪਾਈਦਾ। ਸੋ ਦੱਸਦੇ ਆ ਤੁਹਾਨੂੰ ਕਿੱਦਾਂ ਬਣਦਾ ਵਾ। ਤੇ ਲਓ ਜੀ, ਬਣ ਰਿਹਾ। ਗੈਸ ਲਾਗੇ ਫੋਨ ਨਹੀਂ ਲੈ ਕੇ ਜਾਂਦੀ ਹੈਗੀ, ਕਿਉਂਕਿ ਵੀ ਰਿਸਕ ਹੁੰਦਾ ਵਾ, ਰਿਸਕ ਹੁੰਦਾ ਵਾ, ਤੁਹਾਨੂੰ ਪਤਾ ਵਾ ਕਈ ਤਰ੍ਹਾਂ ਦੇ ਹਾਦਸੇ ਹੁੰਦੇ ਆ ਕਿੱਦਾਂ ਵਾ। ਤੇ ਮੈਨੂੰ ਵੀ ਘਰ ਦੇ ਬੋਲਦੇ ਆ ਵੀ ਤੂੰ ਫੋਨ ਗੈਸ ਲਾਗੇ ਨਾ ਲੈ ਕੇ ਜਾਇਆ, ਕਿਚਨ 'ਚ ਨਾ ਲੈ ਕੇ ਜਾਇਆ ਕਰ। ਤੇ ਇਸ ਕਰਕੇ ਮੈਂ ਨਹੀਂ ਲੈ ਕੇ ਜਾਂਦੀ। ਹੁਣ ਵੀ ਮੈਂ ਲੈ ਕੇ ਗਈ ਆ ਤੇ ਪਰ ਚਲੋ, ਉਹ ਤੇ ਪਰਮਾਤਮਾ ਦਾ ਹੱਥ ਹੋਣਾ ਚਾਹੀਦਾ ਵਾ ਨਾ। ਤੇ ਬਾਕੀ ਆ ਮੈਂ ਹੁਣ ਬਣਾ ਰਹੀ ਹਾਂ, ਸਮੈਲ ਆ ਰਹੀ ਹੈ, ਸੋ ਦੇਖਦੇ ਹਾਂ ਫਿਰ ਤੁਹਾਨੂੰ ਦੱਸਦੇ ਹਾਂ। ਲੋ ਜੀ, ਫਾਈਨਲੀ ਸਾਡਾ ਕੜਾਹ ਬਣ ਚੁੱਕਿਆ ਤੇ ਜੀ ਸਾਡਾ ਕੜਾਹ ਬਣ ਚੁੱਕਿਆ, ਸੋ ਖਾ ਲਓ ਜਿਹਨੇ ਜਿਹਨੇ ਖਾਣਾ ਹੈ। ਮੈਨੂੰ ਬਹੁਤ ਟੇਸਟੀ ਲੱਗਦਾ। ਬਹੁਤ ਟੇਸਟੀ ਬਣਿਆ ਵਾ, ਉਸ ਤਰ੍ਹਾਂ ਦਾ ਹੀ ਟੇਸਟ ਬਣਿਆ। ਤੇ ਬਣਾਉਂਦੇ ਜਿਹਨੂੰ ਜਿਹਨੂੰ ਸਵਾਦ ਲੱਗਦਾ। ਬਹੁਤ ਸਵਾਦ ਲੱਗਦਾ। ਬਹੁਤ ਸਵਾਦ ਬਣਿਆ, ਤੁਸੀਂ ਵੀ ਟਰਾਈ ਕਰਿਓ। ਸਰਦੀਆਂ 'ਚ ਆਟੇ ਦਾ ਕੜਾਹ ਬਣਾ ਕੇ ਖਾਣ ਦਾ ਬਹੁਤ ਮਜ਼ਾ ਆਉਂਦਾ। ਸੋ ਖਾ ਕੇ ਵੇਖਿਓ, ਤੁਸੀਂ ਵੀ ਬਣਾਇਓ, ਟਰਾਈ ਕਰਿਓ। ਸੋ ਕ੍ਰਿਸ਼ਨਾ ਨੇ ਵੀ ਸਕੂਲ ਚੋਂ ਆ ਚੁੱਕੇ ਨੇ, ਕ੍ਰਿਸ਼ਨਾ ਨੇ ਵੀ ਖਾਣਾ ਕਿਉਂਕਿ ਉਹਨੂੰ ਵੀ ਟੇਸਟੀ ਲੱਗਦਾ। ਉਸੇ ਨਾਲ ਹੀ ਅੱਜ ਦਾ ਵਲੌਗ ਦਾ ਸਾਡਾ ਹੁੰਦਾ ਆ and. So like, share, comment, subscribe ਵੀ ਜ਼ਰੂਰ ਕਰਿਆ ਕਰੋ। ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। So thank you so much.